ਕਬੀਰ ਨਾ ਹਮ ਕੀਆ ਨਾ ਕਰਹਿੰਗੇ, ਨਾ ਕਰ ਸਕੈ ਸ਼ਰੀਰ। ਕਿਆ ਜਾਨੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਇਹ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 62 ਨੰਬਰ ਸ਼ਲੋਕ ਹੈ। ਤੇ ਇਸ ਸ਼ਲੋਕ ਅੰਦਰ ਕਬੀਰ ਸਾਹਿਬ ਕਹਿੰਦੇ ਨੇ ਵੀ ਜਿਹੜੇ ਮੈਂ ਆਪ ਦੇ ਅੰਦਰ ਦੇ ਵਿਕਾਰ, ਆਪ ਦੇ ਅੰਦਰ ਦੀ ਬੁਰਾਈ ਹੈ ਜਿਹੜੀ ਤ੍ਰਿਸ਼ਨਾ, ਅਗਿਆਨਤਾ, ਇਹ ਜਿਹੜੀ ਮੇਰੇ ਅੰਦਰੋਂ ਖਤਮ ਹੋਈ ਹੈ, ਕਹਿੰਦੇ ਨੇ ਅਸਲ ਵਿੱਚ ਮੈਂ ਆਪ ਨਹੀਂ ਕਰ ਸਕਿਆ। ਕਬੀਰ ਨਾ ਹਮ ਕੀਆ, ਅਸੀਂ ਅਸਲ ਵਿੱਚ ਇਹਨਾਂ ਜਿਹੜੇ ਲੱਖਾਂ ਸ਼ਿਕਾਰੀ ਨੇ ਜਿਹੜੇ ਵਿਕਾਰਾਂ ਦੇ, ਇਹਨਾਂ ਨੂੰ ਮੈਂ ਖੁਦ ਨਹੀਂ ਮਾਰ ਸਕਿਆ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਨਾ ਹਮ ਕੀਆ ਨਾ ਕਰੇਂਗੇ, ਨਾ ਮੈਂ ਹੁਣ ਕਰ ਸਕਿਆ। ਇਹਨਾਂ ਤੋਂ ਬਚਣ ਦਾ ਕੋਈ ਹੀਲਾ ਵਸੀਲਾ, ਭਾਵ ਕਿ ਮੇਰੇ ਵਿੱਚ ਇੰਨੀ ਤਾਕਤ ਹਿੰਮਤ ਨਹੀਂ ਸੀ ਮੈਂ ਇਹਨਾਂ ਤੋਂ ਬਚ ਸਕਦਾ, ਨਾ ਮੈਂ ਗਾਹਾਂ ਵਾਸਤੇ ਵੀ ਇਹਨਾਂ ਵਿਕਾਰਾਂ ਦੀ ਮਾਰ ਤੋਂ ਬਚ ਸਕਦਾ, ਨਾ ਮੇਰੇ ਸਰੀਰ ਦੇ ਵਿੱਚ ਇੰਨੀ ਹਿੰਮਤ ਹੈ, ਤਾਕਤ ਹੈ ਕਿ ਮੈਂ ਇਹਨਾਂ ਤੋਂ ਬਚ ਸਕਾਂ। ਇਹ ਤੇ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ, ਉਸ ਮਾਲਕ ਨੂੰ ਵਡਿਆਈ ਦਿੰਦੇ ਨੇ। ਫਿਰ ਵੀ ਕਹਿੰਦੇ ਨੇ ਕਿਆ ਜਾਨੋ ਕਿਛ ਹਰ ਕੀਆ, ਮੈਂ ਪਰਮਾਤਮਾ ਦੀ ਭਗਤੀ ਕਰਦਾ ਰਿਹਾ, ਪਤਾ ਨਹੀਂ ਪਰਮਾਤਮਾ ਨੇ ਕਿਹੜੀ ਖੇਡ ਵਰਤਾ ਦਿੱਤੀ ਹੈ। ਭਇਓ ਕਬੀਰ ਕਬੀਰ, ਕਹਿੰਦੇ ਨੇ ਪਰਮਾਤਮਾ ਨੇ ਵਿਕਾਰ ਤੇ ਬੁਰਾਈਆਂ ਆਪਦੀ ਮਿਹਰ ਦੀ ਨਜ਼ਰ ਨਾਲ ਮੇਰੇ ਅੰਦਰੋਂ ਖਤਮ ਕਰ ਦਿੱਤੀਆਂ। ਉਹ ਸਾਰੀ ਬੁਰਾਈ ਨੂੰ ਮੁਕਾਉਣ ਵਾਲਾ ਪਰਮਾਤਮਾ ਖੁਦ ਹੈ। ਪਰ ਕਹਿੰਦੇ ਨੇ ਦੁਨੀਆ ਜਿਹੜੀ ਹੈ ਉਹ ਕਬੀਰ ਕਬੀਰ ਕਰਦੀ ਹੈ, ਭਾਵ ਕਿ ਕਬੀਰ ਦਾ ਜਸ ਜਗਤ ਦੇ ਵਿੱਚ ਜੇ ਹੋਇਆ ਤਾਂ ਉਹਦੇ ਪਿੱਛੇ ਮੇਰੀ ਕੋਈ ਤਾਕਤ ਨਹੀਂ, ਇਹ ਪਰਮਾਤਮਾ ਦੀ ਮਿਹਰ ਦੀ ਨਜ਼ਰ ਹੀ ਹੈ। ਉਸ ਮਾਲਕ ਨੇ ਮਿਹਰ ਦੀ ਨਜ਼ਰ ਕੀਤੀ ਹੈ ਤਾਂ ਸੰਸਾਰ ਵਿੱਚ ਮੈਨੂੰ ਸਤਿਕਾਰ ਮਿਲਿਆ। ਇਹ ਸਤਿਕਾਰ ਮੇਰਾ ਨਹੀਂ ਜਿਹੜਾ ਦੁਨੀਆ ਕਰਦੀ ਹੈ, ਇਹ ਸਤਿਕਾਰ ਪਰਮਾਤਮਾ ਦੀ ਬੰਦਗੀ ਦਾ। ਕਬੀਰ ਸਾਹਿਬ ਕਹਿੰਦੇ ਉਹ ਮਾਲਕ ਦੀ ਬੰਦਗੀ ਕਰਕੇ ਕਬੀਰ ਵੱਡਾ ਹੋਇਆ, ਨਹੀਂ ਤੇ ਕਬੀਰ ਨੂੰ ਸਤਿਗੁਰ ਕਹਿੰਦੇ ਨੇ ਕਿਹਨੇ ਪੁੱਛਣਾ ਸੀ। ਇਸ ਕਰਕੇ ਸਤਿਗੁਰ ਕਹਿੰਦੇ ਨੇ ਬੰਦਿਆ, ਜੇ ਤੇਰੀ ਪੁੱਛ ਕੋਈ ਵਡਿਆਈ ਕੋਈ ਅਦਬ ਸਤਿਕਾਰ ਜਗਤ ਵਿੱਚ ਹੋ ਸਕਦਾ, ਉਹ ਪਰਮਾਤਮਾ ਦੀ ਮਿਹਰ ਕਰਕੇ ਹੋਣਾ। ਸਾਡੇ ਸਰੀਰ ਵਿੱਚ ਇੰਨੀ ਤਾਕਤ ਸਮਰੱਥਾ ਨਹੀਂ ਹੈ ਕਿ ਅਸੀਂ ਆਪਣੀ ਵਡਿਆਈ, ਆਪਣਾ ਜਸ, ਆਪਣਾ ਮਾਣ ਜੱਗ ਵਿੱਚ ਵਧਾ ਸਕੀਏ। ਪਰਮਾਤਮਾ ਮਿਹਰ ਕਰਕੇ ਵਧਾ ਸਕਦਾ ਹੈ। ਸਤਿਗੁਰੂ ਜੀ ਇਸ ਸ਼ਲੋਕ ਅੰਦਰ ਸਾਨੂੰ ਇਹ ਸਮਝਾਉਂਦੇ ਨੇ।